ਇਹ ਉਹ ਗੁਰੂ ਕਾ ਖਾਲਸਾ ਹੈ, ਇਹ ਉਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਨੇ ਜਿਨ੍ਹਾਂ ਨੇ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਇਆ। ਆਪਾਂ ਨੇ ਸੇਵਾ ਕਰਨੀ ਆ, ਆਪਾਂ ਨੂੰ ਸੇਵਾ ਤੱਕ ਮਤਲਬ ਹੈ। ਆਪਾਂ ਨੇ ਆਪਣੇ ਬਜ਼ੁਰਗਾਂ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਮੁੱਖ ਰੱਖ ਲਿਆ ਕਿ ਮੈਂ ਵੀ ਗੁਰੂ ਕਾ ਖਾਲਸਾ, ਉਹ ਵੀ ਗੁਰੂ ਕਾ ਖਾਲਸਾ, ਆਪਾਂ ਜਾ ਕੇ ਸੇਵਾ ਕਰਨੀ ਆ, ਆਪਾਂ ਨੂੰ ਕਿਸੇ ਨਾਲ ਕੋਈ ਉਹ ਨਹੀਂ। ਮੇਰਾ ਪਾਠ ਸਿਰਫ ਇੱਕ ਹੈ ਕਿ ਮੈਂ ਗੁਰੂ ਨਾਨਕ ਦੇ ਫਲਸਫੇ ਨੂੰ, ਸਾਂਝੀ ਵਾਰਤਾ ਨੂੰ ਅੱਗੇ ਲੈ ਕੇ ਜਾਣਾ। ਮੈਂ ਇੱਕ ਵਾਰ ਨਹੀਂ, ਹਜ਼ਾਰਾਂ ਲੰਗਰ ਲਗਾਏ ਨੇ ਤੇ PGI ਦੇ ਬਾਹਰ ਲਗਾਏ ਨੇ, ਚੰਡੀਗੜ੍ਹ 'ਚ ਵੱਖ-ਵੱਖ ਜਗ੍ਹਾ ਤੇ ਲੰਗਰ ਲਗਾਏ ਨੇ।
ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਬਹੁਤ ਲੰਬੇ ਸਮੇਂ ਤੋਂ ram mandir ਨਿਰਮਾਣ ਦੀ ਜਿਹੜੀ ਕਾਰਜਗੁਜ਼ਾਰੀ ਹੈਗੀ ਹੈ ਉਹ ਚੱਲ ਰਹੀ, ਪਰ ਉਸ ਦੀ ਜਿਹੜੀ ਹੁਣ ਪੂਰਾ ਹੋ ਚੁੱਕਿਆ ਹੈ ਤੇ ਦਰਸ਼ਨ ਦੀਦਾਰ ਵੀ ਖੁੱਲਣ ਜਾ ਰਹੇ ਤੇ 21 ਜਨਵਰੀ ਨੂੰ ਵੱਡਾ ਸਮਾਗਮ ਹੋਰ ਹੋਣ ਜਾ ਰਿਹਾ ਉੱਥੇ, ਤੇ ਜਿੱਥੇ ਅਲੱਗ-ਅਲੱਗ ਜਥੇਬੰਦੀਆਂ ਜਾਂ ਅਸੀਂ ਹਿੰਦੂ ਸਮਾਜ ਪਹੁੰਚਿਆ ਤਾਂ ਉੱਥੇ ਹੀ ਜਥੇਦਾਰ ਬਾਬਾ ਹਰਜੀਤ ਸਿੰਘ ਜੀ ਸਾਡੇ ਨਾਲ ਹੈਗੇ ਨੇ, ਜਥੇਦਾਰ ਹੈਗੇ ਨੇ ਤੇ ਉੱਥੇ ਲੰਗਰ ਲਗਾਉਣ ਜਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਗੱਲ ਅਸੀਂ ਕਹਿ ਸਕਦੇ ਹਾਂ, ਇੱਕ ਪਾਸੇ ਹਿੰਦੂ ਸਿੱਖ ਦੀ ਗੱਲ ਹੁੰਦੀ ਤਾਂ ਦੂਸਰੇ ਪਾਸੇ ਤੁਸੀਂ ram mandir ਨਿਰਮਾਣ ਤੇ ਉੱਥੇ ਲੰਗਰ ਲਗਾਉਣ ਜਾ ਰਹੇ ਹੋ, ਜਿਹੜਾ ਇੱਕ ਬਹੁਤ ਵੱਡਾ ਜਿਹੜਾ ਮੈਸੇਜ ਜਿਹੜਾ ਪੂਰੀ ਦੁਨੀਆ ਨੂੰ ਜਾਣਾ ਹੈ।
ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗਾ ਕਿ ਮੈਂ ਕੋਈ ਇਹ ਨਵਾਂ ਕੰਮ ਨਹੀਂ ਕਰਨ ਜਾ ਰਿਹਾ। ਜੋ ਸਾਡੇ ਖੂਨ ਵਿੱਚ ਹੈ, ਜੋ ਸਾਡੇ ਪੁਰਖਿਆਂ ਨੇ ਕੀਤਾ ਹੈ, ਜੋ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦ ਦੀ ਚਾਦਰ ਉਸ ਧਰਮ ਨੂੰ ਬਚਾਉਣ ਵਾਸਤੇ, ਉਸ ਸਨਾਤਨ ਨੂੰ ਬਚਾਉਣ ਵਾਸਤੇ ਜੋ ਉਹਨਾਂ ਨੇ ਪਹਿਲ ਕਦਮੀ ਕੀਤੀ ਹੈ, ਮੈਂ ਉਹਨਾਂ ਦੇ ਦੱਸੇ ਹੋਏ ਪੂਰਨਿਆਂ 'ਤੇ ਚੱਲ ਰਿਹਾ। ਕੋਈ ਮੈਂ ਕੌਮ ਤੋਂ ਜਾਂ ਕਿਸੇ ਵੀ ਸਮਾਜ ਤੋਂ ਅਲੱਗ ਹੋ ਕੇ ਨਹੀਂ ਚੱਲ ਰਿਹਾ। ਦੇਖੋ, ਸਾਡੇ ਬਜ਼ੁਰਗ nihang singh ਸੀਗੇ, ਗੁਰੂ ਕੇ ਖਾਲਸੇ ਸੀ, ਲੇਕਿਨ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਿੱਖਾਂ ਦੇ ਨੌਵੇਂ ਗੁਰੂ ਨੇ, ਉਹ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਜੋ ਉਹਨਾਂ ਨੇ ਸੀਸ ਦਿੱਤਾ ਤੇ ਉਸੇ ਪਰੰਪਰਾ ਨੂੰ ਰੱਖ ਕੇ ਉਹਨਾਂ ਨੇ ਹਿੰਦ ਦੀ ਚਾਦਰ ਦੀ ਰੱਖਿਆ ਕੀਤੀ। ਮੈਂ ਲਗਭਗ ਆਪਣੇ ਜੀਵਨ ਦੇ ਵਿੱਚ ਪੂਰਾ ਹਿੰਦੁਸਤਾਨ ਘੁੰਮਿਆ, ਜਿੱਥੇ ਵੱਖ-ਵੱਖ ਮੰਦਰਾਂ ਦੇ ਵਿੱਚ, ਵੱਖ-ਵੱਖ ਸੰਪਰਦਾਵਾਂ ਦੇ ਵਿੱਚ ਬਾਏ ਰੋਡ ਗਿਆ, ਜਿਹਦੇ ਕੋਲ ਮੇਰੇ ਕੋਲ ਇੱਕ ਨਹੀਂ ਹਜ਼ਾਰਾਂ ਮਿਸਾਲਾਂ ਨੇ, ਜਿੱਥੇ ਜੈਨੀ ਨੇ, ਬੋਧੀ ਨੇ, ਭਿਕਸ਼ੂ ਨੇ, ਨਾਥ ਨੇ, ਜੋਗੀ ਨੇ, ਹਰ ਸੰਪਰਦਾ ਦੇ ਵਿੱਚ ਮੈਂ ਗਿਆ। ਮੇਰੇ ਨਾਲ ਅੱਜ ਤੱਕ ਕਿਸੇ ਨੇ ਵਿਤਕਰਾ ਨਹੀਂ ਕੀਤਾ। ਮੇਰੇ ਨਾਲ ਬੈਠੇ ਨੇ ਭਰਾ ਨੇ ਮੇਰੇ ਇਹ, ਠੀਕ ਹੈ। ਸੋ ਸਵਾਮੀ ਜੀ ਹਮੇਸ਼ਾ ਗੁਰਬਾਣੀ ਦੀ ਗੱਲ ਕਰਦੇ ਨੇ, ਉਹ ਸਗੋਂ ਪਿਆਰ ਕਰਦੇ ਨੇ ਕਿ ਇਹ ਉਹ ਗੁਰੂ ਕਾ ਖਾਲਸਾ ਹੈ, ਇਹ ਉਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤ ਨੇ ਜਿਨ੍ਹਾਂ ਨੇ ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਇਆ। ਸੋ ਜਿਨ੍ਹਾਂ ਨੇ ਗੱਲਾਂ ਕਰਨੀਆਂ ਉਹ ਕਦੇ ਘਰ ਤੋਂ ਬਾਹਰ ਨਹੀਂ ਨਿਕਲੇ।
ਆਪਾਂ ਕੀ ਕਰਨਾ ਹੈਗਾ, ਇੱਕ ਅੱਛਾ ਰਾਸ਼ਟਰ ਨੂੰ ਆਪਾਂ ਪ੍ਰਮੋਟ ਕਰੀਏ ਜਿੱਥੇ ਸਾਰਾ ਸਮਾਜ ਜਿਹੜਾ ਮਿਲ ਕੇ ਬੈਠੇ, ਅਸੀਂ ਉਸ ਰਾਮ ਦੀ, ਉਸ ਕ੍ਰਿਸ਼ਨ ਦੀ, ਉਸ ਗੁਰੂ ਨਾਨਕ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ ਉਸ ਸ਼ਹਾਦਤ ਨੂੰ ਨਾ ਭੁੱਲੀਏ। ਸਾਡੇ ਵਾਸਤੇ ਸਭ ਤੋਂ ਵੱਡੀ ਇੱਕ ਮਿਸਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਉਹ ਸ਼ਹਾਦਤ, ਉਹ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ ਕਿ ਜਿਹਨੂੰ ਤੁਸੀਂ ਇੱਕ ਆਧਾਰ ਬਣਾ ਲਓ, ਤੁਹਾਡੇ ਵਿਤਕਰੇ ਸਾਰੇ ਖਤਮ ਹੋ ਜਾਣ। ਮੈਂ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਸ ਸਮੇਂ ਕਲਗੀਧਰ ਪਾਤਸ਼ਾਹ ਨੇ ਸਨਾਤਨ ਧਰਮ ਦੀ ਰੱਖਿਆ ਵਾਸਤੇ ਉਹਨਾਂ ਕਸ਼ਮੀਰੀ ਬ੍ਰਾਹਮਣਾਂ ਦੇ ਜੰਜੂ ਦੇ ਵਾਸਤੇ ਆਪਣੀ ਕੁਰਬਾਨੀ ਦੇਣ ਵਾਸਤੇ ਤੋਰਿਆ, ਤੇ ਮੈਨੂੰ ਤਾਂ ਐਦਾਂ ਲੱਗਦਾ ਕਿ ਮੈਨੂੰ ਵੀ ਉਹੀ ਕਲਗੀਆਂ ਵਾਲੇ ਦੇ ਮੰਨ ਲਓ ਲਫ਼ਜ਼ ਨੇ ਮੇਰੇ ਬਜ਼ੁਰਗਾਂ ਨੂੰ ਵੀ ਉਹਨਾਂ ਨੇ ਤੋਰਿਆ ਹੋਊਗਾ। ਕਿਤੇ ਨਾ ਕਿਤੇ ਉਹ ਜਿਹੜਾ ਉਹਨਾਂ ਨੇ ਵੀ ਸਾਡਾ ਇਤਿਹਾਸ ਪੜ੍ਹਿਆ ਹੋਊਗਾ, ਚਾਹੇ ਉਹਨਾਂ ਨੇ ਗੁਰੂ ਨਾਨਕ ਸਾਹਿਬ 'ਤੇ ਸੇਧ ਲੈ ਲਈ, ਚਾਹੇ ਬਾਜਾਂ ਵਾਲੇ 'ਤੇ ਲੈ ਲਈ, ਜਾਂ ਉਸ ਗੁਰੂ ਕੇ ਪੰਥ ਖਾਲਸੇ ਤੋਂ ਲੈ ਕੇ ਉਹਨਾਂ ਨੇ ਜਾ ਕੇ ਉਸ ਸਮਾਜ ਦੇ ਵਿੱਚ ਇੱਕ ਆਪਣਾ ਰੁਤਬਾ ਕਿੰਨਾ ਸਤਿਕਾਰ ਕੀਤਾ ਹੋਊਗਾ ਹਿੰਦੂ ਭਾਈਆਂ ਨੇ। ਅਸੀਂ ਖੁਸ਼ੀ ਵੰਡਾਂਗੇ, ਸਾਡੇ ਘਰ ਖੁਸ਼ੀ ਆਊਗੀ, ਨਫ਼ਰਤ ਫੈਲਾਵਾਂਗੇ ਤੇ ਸਾਡੇ ਘਰ ਨਫ਼ਰਤ ਆਊਗੀ।
ਬਿਲਕੁਲ। ਸੋ ਇਹ ਸੀ ਸਾਡੇ ਜਥੇਦਾਰ ਬਾਬਾ ਹਰਜੀਤ ਸਿੰਘ, ਜਿਨ੍ਹਾਂ ਨੇ ਸੰਦੇਸ਼ ਦਿੱਤਾ ਹੈ ਕਿ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ, ਕਿਉਂਕਿ ਸਾਡੇ ਬਾਬੇ ਨਾਨਕ ਦਾ ਜੋ ਇੱਕ ਸੰਦੇਸ਼ਾ ਹੈਗਾ, ਮਾਨਸ ਕੀ ਜਾਤ ਸਭੀ ਏਕੇ ਪਹਿਚਾਨਬੋ, ਜਿਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਪਰ ਅਸੀਂ ਉਹ ਫਰਕ ਪੈਦਾ ਕਰਦੇ ਹਾਂ। ਸਾਨੂੰ ਉਹਨਾਂ ਫਰਕਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਇੱਕੋ ਹੀ ਨਜ਼ਰ ਨਾਲ ਦੇਖਣਾ ਚਾਹੀਦਾ। ਸੋ ਜੁੜੇ ਰਹੋ daily post punjabi ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।